ਹਜੇ ਤੱਕ ਨਹੀਂ ਆਇਆ ਯਾਰ, ਪਹਿਰਾ ਹੋਣ ਵਾਲਾ ਹੋ।
ਬਾਈ ਕੀ ਹਾਲ ਆ?
ਠੀਕ ਆ, ਟਾਈਮ ਨਾਲ ਆਇਆ ਕਰ ਬੱਲੀ। ਜਦੋਂ ਕਿਸੇ ਦੇ ਦਿਹਾੜੀ ਜਾਈਏ ਨਾ, ਉਦੋਂ ਅਗਲੇ ਦੇ ਸਾਢੇ ਸੱਤ ਅਗਲੇ ਦੇ ਘਰੇ ਹੋਈਏ, ਖੇਤ ਹੋਈਏ, ਜਿੱਥੇ ਵੀ ਕੰਮ ਕਰਨਾ।
ਬਾਈ ਤੈਨੂੰ ਪਤਾ ਹੀ ਹੈ ਯਾਰ, ਘਰਾਂ ਦੇ ਸਾਲੀਆਂ ਮਜਬੂਰੀਆਂ ਯਾਰ, ਲੇਟ ਫੇਟ ਹੋ ਜਾਈਦਾ।
ਤੂੰ ਐਂ ਕਰ,
ਤੇ ਕੰਮ ਦੱਸ ਹੁਣ ਤੂੰ ਮੈਨੂੰ।
ਕੰਮ ਤੂੰ ਖਿੱਚਦੇ ਪੈ ਕਰਦਾ ਵੀ ਐਵੇਂ ਕੱਚਾ ਜਿਹਾ ਕਸਿਆਣਾ ਮਾਰੀਆਂ ਵਾਲਾ ਕਾਰਡ ਲਾ ਲਾ ਤੇ ਖਿੱਚ ਦੇ ਕੰਮ,
ਖਰਾ ਮਾਲ
ਖਰਾ ਖਰਾ ਮਾਲ ਖਿੱਚ ਦੇ ਕੰਮ। ਤੇ ਐ ਨਾ ਬੂਟੇ ਨਾਲ ਮਾੜੀ ਜਿਹੀ ਮੁਰਕ ਨਾ ਹੋਵੇ, ਨਾ ਇਰਸਟ ਹੋਵੇ ਨਾ ਮੁਰਕ।
ਆ, ਸਬਜ਼ੀ ਸਵਾਰਨੀ ਬਾਈ?
ਸਬਜ਼ੀ ਸਮਾਰਦੇ ਅੱਜ।
ਡੈਡੀ ਆ ਕੀ ਹੈ?
ਤੇ ਕੋਈ ਨੀ ਪੁੱਤ, ਇਹ ਖਰਾਕ ਆ ਛਿੰਦੇ ਦੀ।
ਇਹ ਬਾਈ ਤੇਰੇ ਵੇਖਣ ਵਾਲੀ ਚੀਜ਼ ਨਹੀਂ ਆ। ਸਬਜ਼ੀ ਸਵਾਰ।
ਤੇ ਮੈਨੂੰ ਪੈਸੇ ਦੇ ਦੇ, ਮੈਂ ਘੁੰਮਣ ਜਾਣਾ ਸੀ।
ਪੈਸੇ ਜਾ ਦੀ ਮੰਮੀ ਤੋਂ ਲੈ ਲਾ, ਫੜ ਲਾ ਉੱਥੋਂ।
ਬੁਲਟ ਲੈ ਜਾ ਕੇ ਗੱਡੀ ਲੈ ਕੇ ਜਾਵਾਂ?
ਵੇਖ ਲਾ, ਜੇ ਤਾਂ ਬਾਹਲੇ ਜਾਣੇ ਆ ਤਾਂ ਗੱਡੀ ਲੈ ਜਾ, ਜੇ ਤੂੰ ਇੱਕ ਦੋ ਜਾਣੇ ਆ ਤਾਂ ਬੁਲਟ ਲੈ ਜਾ, ਦੋ ਜਾਣੇ ਆ ਤਾਂ ਜਾ।
ਚੱਲ ਮੈਂ ਗੱਡੀ ਲੈ ਜਾਂਦਾ ਫਿਰ।
ਚੱਲ ਗੱਡੀ ਲੈ ਜਾ ਘੁੰਮਿਆ। ਤੇ ਸਬਜ਼ੀ ਵਾਲਾ ਹੁਣ ਟੈਂਟਾ ਜਿਹਾ ਤਾਂ ਨਿਬੜੂਗਾ। ਮੈਂ ਤਾਈ ਮੈਂ ਕਿਹਾ ਕਾਰਡ ਲਾ ਕੇ ਖਿੱਚ ਦੂ ਕੰਮ ਛਿੰਦਾ। ਇਹ ਵੀ ਅੰਦਰੋਂ ਮਰੂ ਮਰੂ ਜੇ ਕਰਦਾ ਫਿਰਦਾ, ਹੁਣ ਖਿੱਚੂਗਾ ਕੰਮ। ਚੱਲ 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 ਛਿੰਦਿਆ, ਪਾਣੀ ਨਹੀਂ ਲੰਘਿਆ ਕੰਜਰਾ ਹਜੇ ਤੇਰੇ। ਚੱਲ ਚੱਲ ਖਿੱਚ ਦੇ ਕੰਮ, ਖਿੱਚ ਦੇ। ਦੁਬਾਰਾ ਦੁਬਾਰਾ ਕਰ, ਉਹ ਤੇਰੀ ਗੰਢ ਜੀ ਦਿਖਦੀ ਆ ਹੁਣ ਸਿੱਧੀ। ਤੈਨੂੰ ਜੇਬ ਚ ਪਤਾ ਗਾ ਹੈ ਪਾਗਲ। ਉਹ ਬੱਲਾ ਬੱਲਾ ਛਿੰਦਿਆ, ਬੱਲਾ ਬੱਲਾ ਲੈ ਮੈਂ ਕਿਹਾ ਗੱਲ
ਘਬਰਾ ਨਾ ਬਾਈ, ਘਬਰਾ ਨਾ, ਮੈਂ ਨਾ ਨਜ਼ਾਰੇ ਲਿਆ ਦਿਆਂਗੇ।
ਪੋਚਦੇ ਆ, ਥਾਪੜ ਥਾਪੜ ਕੱਢਦਾ ਜਿੱਦਾਂ ਕਰਦਾ।
ਜਿੱਥੇ ਕਿਲੋ ਹੋਣੇ ਆ ਉੱਥੇ ਦੋ ਕਿਲੋ ਹੋਣਗੇ।
ਬਾ ਠੀਕ ਆ, ਖੁੱਲੀਆਂ ਫੁੱਲੀਆਂ ਲੱਗਣ।
ਘਬਰਾ ਨਾ ਤੂੰ। ਮੈਂ ਨਾ ਮਿੱਟੀ ਇਹਨਾਂ ਨਾਲ ਮੈਂ ਇਹੋ ਜਿਹੀ ਲਾਉਂਗਾ, ਭਲਾ ਮੀਂਹ ਜਿੰਨਾ ਮਰਜ਼ੀ ਆਈ ਜਾਵੇ।
ਬੱਲਾ ਬੱਲਾ ਲਾ, ਛਿੰਦਾ ਤਾਂ ਅੱਜ ਖਿੱਚੀ ਉਹਦਾ ਕੰਮ। ਬੱਲੇ ਛਿੰਦਿਆ, ਖਿੱਚ ਦੇ ਪੁੱਤਰਾ।
ਬਾਈ ਕਿਵੇਂ ਆ?
ਠੀਕ ਆ ਛਿੰਦੇ, ਵਧੀਆ।
ਹੋਰ ਠੀਕ ਠਾਕ ਆ? ਮੈਂ ਖੇਤ ਗਿਆ ਸੀ ਯਾਰ,
ਖੇਤ ਅੱਜ ਕਿਹੜਾ ਤੁਹਾਨੂੰ ਦਿਹਾੜੀ ਧੂੜੀ ਤੇ ਆਖਿਆ, ਖੇਤ ਕਰਦਾ ਸੀ?
ਕੰਮ ਸੀ ਤੇਰੇ ਤੱਕ।
ਕੀ ਕੰਮ ਪੈ ਗਿਆ?
ਮੇਰਾ ਯਾਰ ਸਰੀਰ ਬਹੁਤ ਟੁੱਟੀ ਜਾਂਦਾ ਯਾਰ, ਭੁਰਾ ਖਵਾ ਦੇ ਯਾਰ।
ਕਿਉਂ ਨਹੀਂ ਛਿੰਦਿਆ, ਅੱਜ ਕਿੱਥੋਂ ਤਾਂ ਦਿਹਾੜੀ ਧੂੜੀ ਜਿੱਥੇ ਕਿ ਤੂੰ ਆਉਣਾ ਹੁੰਦਾ ਉਦੋਂ ਤੇਰੇ ਵਾਸਤੇ ਲਿਆਈਦਾ ਕਿਤੋਂ ਮੰਗ ਟੰਗ ਕੇ।
ਉਹ ਮੈਂ ਉਧਰ ਕੰਮ ਤੇ ਗਿਆ ਸੀਗਾ।
ਤੂੰ ਬਾਹਲਾ ਬਾਹਲਾ ਖਾਣ ਲੱਗ ਪਿਆ ਛਿੰਦਿਆ।
ਬਾਹਲਾ ਨਹੀਂ, ਮੈਂ ਤੇਰੇ ਤੋਂ ਦੋ ਚਾਰ ਵਾਰੀ ਖਾਧਾ, ਪਹਿਲੇ ਸਟਾਰਟ ਹੀ ਤੇਰੇ ਤੋਂ ਕੀਤਾ।
ਮੈਨੂੰ ਪਤਾ ਹੁਣ ਸਟਾਰਟ ਤਾਂ ਚੱਲ, ਮੈਂ ਤਾਂ ਤੈਨੂੰ ਥੋੜਾ ਕਿਹਾ ਸੀ ਵੀ ਤੂੰ ਪੱਕਾ ਲੱਗ ਜਾ। ਮੈਂ ਤਾਂ ਤੈਨੂੰ ਕਿਹਾ ਸੀ, ਮੈਂ ਚੱਲ ਆ ਖਾ ਕੇ ਤੇ ਕੰਮ ਖਿੱਚ ਦੇ। ਤੇਰਾ ਤਾਂ ਪੂਰਾ ਦਿਹਾੜੀਦਾਰ ਬੰਦੇ ਦਾ ਕਿੱਥੋਂ ਪੂਰਾ ਆਉਂਦਾ ਯਾਰ।
ਯਾਰ ਕੀ ਕਰਾਂ ਯਾਰ, ਮੇਰਾ ਕੰਮ ਕਰਨ ਨੂੰ ਜੀ ਨਹੀਂ ਕਰਦਾ ਯਾਰ।
ਜਿਆਦਾ ਤੂੰ ਮੈਂ ਕਰ, ਜਿਆਦਾ ਤੂੰ ਕੋਲੇ ਨਸ਼ੇ ਤੇ ਮੇਰੇ ਸੀਰੀ ਲੱਗ ਜਾ ਤੇ ਜਾਂ ਨਹਿਰ 'ਚ ਛਾਲ ਮਾਰ ਭਰਾਵਾ।
ਤੇ ਮੈਂ ਜਵਾਕ ਕਿੱਥੇ ਛੱਡ ਕੇ ਆਵਾਂ?
ਤੇ ਨਹਿਰ 'ਚ ਮਾਰ ਛਾਲ, ਹੁਣ ਮੈਂ ਕੀ ਕਰਾਂ? ਆ ਹੁਣ ਮੈਂ ਥੋੜਾ ਖਵਾਉਣਾ ਤੈਨੂੰ ਯਾਰ।
ਕੀ ਨਹਿਰ 'ਚ ਛਾਲ ਮਾਰਾਂ?
ਲੈ ਹੈ ਛਿੰਦਿਆ, ਛਿੰਦਿਆ ਜਵਾਬ ਆ, ਦਿਹਾੜੀ ਧੂੜੀ ਵਾਲੇ ਦਿਨ ਚੱਲ ਜਾਂਦਾ ਜਵਾਬ ਆ।
ਖਵਾ ਦੇ ਭੂਰਾ ਕਾਟ ਯਾਰ। ਮੇਰਾ ਯਾਰ ਸਰੀਰ ਬਹੁਤ ਟੁੱਟੀ ਜਾਂਦਾ।
ਟੁੱਟੀ ਜਾਂਦੇ ਯਾਰ, ਤੇਰਾ ਟੁੱਟਦਾ ਮੇਰਾ ਤਾਂ ਨਹੀਂ ਟੁੱਟਦਾ। ਜਾ
ਮੇਰਾ ਜੀ ਕਰਦਾ ਜਾਂ ਮਰ ਜਾਂ ਜਾਂ ਖਾ ਲਾਂ।
ਮਰ ਜਾ ਭਰਾਵਾ, ਮਰ ਜਾ, ਨਹਿਰ 'ਚ ਛਾਲ ਮਾਰ, ਮਰ ਜਾ। ਸਾਡੇ ਮਨ ਸਾਨੂੰ ਨਾ ਦੁੱਖ ਦੇ। ਆ ਜਾਂਦੇ ਆ ਚੱਕ ਕੇ ਮੂੰਹ ਤੜਕੇ ਹੀ। ਹਾਂ ਵੀ ਦੱਸ,
ਕੀ ਬਣੂਗਾ ਯਾਰ,
ਕਮਾਲ ਵੀ ਦੱਸ, ਕੋਈ ਸਾਡੇ ਤੇ ਆਸਾਨ ਆ ਵੀ ਨਹਿਰ 'ਚ ਛਾਲ ਮਾਰ ਜਾ ਕੇ ਮਾਰ ਜੋ।
ਕੀ ਕਰਾਂ ਯਾਰ? ਮੈਂ ਤਾਂ ਸੱਚੀ ਨਹਿਰ 'ਚ ਛਾਲ ਮਾਰਦਾ।
ਸ਼ੋਰ ਜਿਹਾ ਘਰੇ ਨਹੀਂ ਆਇਆ ਯਾਰ, ਤੜਕੇ ਦਾ ਨਿਕਲਿਆ ਘਰੋਂ, ਕਿਤੇ ਅਵਾਰਾਗਰਦੀ ਚ ਨਾ ਪੈ ਗਿਆ ਹੋਵੇ ਯਾਰ। ਇਹਨਾਂ ਦਾ ਮੁੰਡਿਆਂ ਦਾ ਵੀ ਨਾ ਬੰਦ ਕਰਨ ਵਾਲਾ, ਇਹਦੇ ਕੋਲੇ ਆਉਣਾ ਜਾਣਾ।
ਪਤਾ ਨਾ ਲੱਗ ਜੇ, ਸਿੱਧਾ ਤੁਰੂੰਗਾ ਮੈਂ। ਆ ਕਿਵੇਂ ਡੈਡੀ?
ਉਹ ਤੈਨੂੰ ਕੀ ਹੋਇਆ ਪੁੱਤਰਾ?
ਉਹ ਮੈਂ ਯਾਰਾਂ ਬੇਲੀਆਂ ਨਾਲ ਗਿਆ ਸੀ ਆ ਤੇ ਉੱਥੇ।
ਨਹੀਂ ਨਸ਼ਾ ਨੁਸ਼ਾ ਕਰਿਆ ਲੱਗਦਾ ਮੈਨੂੰ ਤਾਂ।
ਨਹੀਂ, ਮੈਂ ਕੁਛ ਨਹੀਂ ਕੀਤਾਗਾ। ਸਹੀ ਸਹੀ।
ਨਹੀਂ ਨਹੀਂ ਪੁੱਤ, ਨਸ਼ਾ ਕਰਿਆ ਲੱਗਦਾ ਤੇਰਾ।
ਉਹ ਕਿੱਥੇ ਕੀਤਾ, ਸਿੱਧਾ ਖੜਾ ਮੈਂ।
ਚੱਲ ਅੰਦਰ ਚੱਲ, ਸਿੱਧਾ ਸਿੱਧਾ ਜਾਈ। ਹਾਏ ਓ ਰੱਬਾ, ਲੋਕਾਂ ਦੇ ਧੀਆਂ ਪੁੱਤਾਂ ਨੂੰ ਨਸ਼ੇ ਤੇ ਲਾਤਾ, ਮੈਨੂੰ ਕੀ ਪਤਾ ਸੀ ਮੇਰਾ ਵੀ ਲੱਗ ਜੂਗਾ। ਚੰਦਰੇ ਨੇ ਜਮਾਂ ਹੀ ਨਾ ਫੱਟੀ ਪੋਚਤੀ। ਪਹਿਲਾਂ ਵੇਖ ਛਿੰਦਾ ਮਰ ਗਿਆ, ਹਾਏ ਓਏ। ਮੈਂ ਆਖਿਆ ਚੱਲ ਕੋਈ ਨਹੀਂ ਗਰੀਬ ਆ, ਮਰ ਗਿਆ ਤਾਂ ਮਰ ਗਿਆ ਸਹੀ, ਪਰ ਯਾਰ ਜਵਾਕ ਤਾਂ ਉਹਦੇ ਵੀ ਰੁਲੇ ਹੋਣੇ ਆ ਯਾਰ, ਤੇ ਮੇਰਾ ਪੁੱਤ ਮਰ ਗਿਆ ਤਾਂ ਮੈਂ ਰੁੱਲ ਜੂੰਗਾ ਯਾਰ ਪਿਓ ਦਾ। ਮੈਂ ਗਲਤ ਕਰਿਆ ਛਿੰਦੇ ਵਰਗਿਆਂ ਨੂੰ ਨਸ਼ੇ ਤੇ ਲਾ ਕੇ, ਅੱਜ ਮੇਰਾ ਰਲ ਗਿਆ। ਹਾਏ ਓਏ ਰੱਬਾ, ਮੇਰਾ ਪੁੱਤ ਵੀ ਲੱਗ ਗਿਆ ਨਸ਼ੇ ਤੇ। ਹਾਏ ਓਏ ਰੱਬਾ, ਓਏ ਮੈਂ ਆਪਦੇ ਪੁੱਤ ਦਾ ਕੀ ਕਰਾਂ ਓਏ।
ਏ ਮੈਨੂੰ ਦੇ ਦਿਓ ਕੁਛ ਓਏ, ਮੈਂ ਮੇਰੇ ਟੀਕਾ ਲਾ ਦਿਓ। ਹਾਏ ਓਏ, ਛੱਡ ਦਿਓ ਮੈਨੂੰ।
ਓਏ
ਆ ਮੈਨੂੰ ਛੱਡ ਦਿਓ, ਮੈਨੂੰ ਜ਼ਹਿਰ ਦੇ ਦਿਓ, ਮੈਨੂੰ ਮਰ ਜਾਣ ਦਿਓ ਓਏ।
ਕਿਉਂ ਰੌਲਾ ਪਾਇਆ ਪੁੱਤ ਯਾਰ?
ਓ ਮੈਨੂੰ ਟੀਕਾ ਲਾ ਦੇ, ਮੈਨੂੰ ਲਿਆ ਦੇ ਕੁਛ, ਮਰਦਾ ਮੈਂ, ਮੇਰੀ ਜਾਨ ਨਿਕਲਦੀ ਐ।
ਪੁੱਤ ਅੱਜ ਤੇਰਾ ਹਾਲ ਵੇਖ, ਇਸੇ ਨਾਲ ਕੁੱਤਾ ਬੰਨਿਆ ਹੁੰਦਾ ਆਪਣਾ, ਤੇ ਕੁੱਤੇ ਵਰਗੀ ਆਪਦੀ ਜ਼ਿੰਦਗੀ ਬਣਾ ਲਈ ਤੂੰ।
ਓ ਬਾਪੂ, ਤੇ ਤੇਰੇ ਕਰਮ ਹੀ ਮੇਰੇ ਅੱਗੇ ਆਈ ਜਾਂਦੇ ਆ, ਮੈਨੂੰ ਜ਼ਹਿਰ ਦੇ ਦੇ ਮੈਨੂੰ।
ਹੁਣ ਮੇਰੇ ਕੋਲ ਹੱਲ ਨਹੀਂ ਰਹਿ ਗਿਆ ਪੁੱਤ ਕੋਈ। ਮੇਰੇ ਕੋਲੇ ਪੁੱਤਰਾ ਕੋਈ ਹੋਰ ਰਾਹ ਨਹੀਂ ਸੀ।